ਰਹਿਨੁਮਾਈ ਹੇਠ ਇਹਨਾਂ ਦੀ ਟੀਮ ਦੇ ਨਾਲ ਜਿਹੜੀ ਇਹ ਤਿੰਨ ਸੌ ਪਚਵੰਜਾ ਅੱਜ ਜਿਹੜੀ ਆਪਾਂ ਫੰਕਸ਼ਨ ਕਰਨ ਜਾ ਰਹੇ ਹਾਂ, ਇਹਨਾਂ ਦੀ ਬਦੌਲਤ ਹੋ ਰਿਹਾ ਹੈ, ਕਿਉਂਕਿ ਆਮ ਅਜਲਾਸ ਦੇ ਵਿੱਚ ਤਕਰੀਬਨ ਆਪਣੇ ਡਿਪੂ ਹੋਲਡਰਾਂ ਦੇ ਵਿੱਚੋਂ ਪੰਚ ਜਾਂ ਸਰਪੰਚ ਵੀ ਹੋਣਗੇ, ਖੜੇ ਵੀ ਹੋਣਗੇ ਜਾਂ ਪਹਿਲਾਂ ਕੁਝ ਰਹੇ ਵੀ ਹੋਣਗੇ। ਆਮ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਇਹ ਇਜਲਾਸ ਹੁੰਦਾ, ਇਹਨੂੰ ਬੁਲਾਉਣਾ ਅਤੀ ਜ਼ਰੂਰੀ ਹੈ। ਸੋ ਇਜਲਾਸ ਤਾਂ ਆਪਾਂ ਨੇ ਇੱਕ ਸਾਲ ਬਾਅਦ ਕਰਨਾ ਸੀ, ਪਰ ਤਿੰਨ ਸਾਲ ਲੰਘ ਚੁੱਕੇ ਹੈ। ਅੱਜ ਆਪਾਂ ਆਪਣੇ ਤਿੰਨ ਸੌ ਪਚਵੰਜਾ ਦਾ ਆਮ ਇਜਲਾਸ ਆ ਜਿਹੜਾ ਕਰਨ ਜਾ ਰਹੇ ਹਾਂ, ਜਿਸ ਦਾ ਲੇਖਾ ਜੋਖਾ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਡੇ ਸੈਕਟਰੀ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ, ਸਾਬਕਾ ਸਰਪੰਚ ਸਾਹਿਬਾਨ, ਉਹ ਸਾਨੂੰ ਸਾਰਾ ਹੀ ਜੋ ਲੇਖਾ ਜੋਖਾ ਉਹ ਸੁਣਾਉਣਗੇ, ਜਿਹੜਾ ਅੱਜ ਦਾ ਏਜੰਡਾ, ਕਿਉਂਕਿ ਤੁਸੀਂ ਜੋ ਵੀ ਦੇਖਦੇ ਹੋ ਜਾਂ ਜੋ ਵੀ ਕੀਤਾ ਸ੍ਰੀ ਰੋਸ਼ਨ ਲਾਲ ਮਿੱਠੂ ਕੈਂਟ ਜੀ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਕੀਤਾ, ਚਾਹੇ ਕੋਈ ਬਾਰਦਾਨੇ ਦਾ ਕੰਮ ਹੋਇਆ, ਚਾਹੇ ਕੋਈ ਮਸ਼ੀਨਾਂ ਦਾ ਕੰਮ ਹੋਇਆ ਜਾਂ ਅੰਬਾਂ ਨੂੰ ਕੰਡੇ ਮਿਲੇ ਆ, ਤਾਂ ਵੀ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਆਪਣੀਆਂ ਜਿੰਨੀਆਂ ਵੀ ਰਿਟਾਂ ਨੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਹੁਣ ਤੱਕ ਤਾਂ ਆਪਾਂ ਨੂੰ ਜੇਤੂ ਕਰਾਰ ਹੀ ਮਿਲਦਾ ਆ ਰਿਹਾ। ਸੋ ਪ੍ਰਮਾਤਮਾ ਕਿਰਪਾ ਰੱਖੇ, ਇਸੇ ਤਰ੍ਹਾਂ ਹੀ ਇਸ ਵੈਲਫੇਅਰ ਐਸੋਸੀਏਸ਼ਨ ਦੀ ਚੜ੍ਹਾਈ ਰਹੇ। ਸੋ ਵੈਲਫੇਅਰ ਐਸੋਸੀਏਸ਼ਨ ਦਾ ਇਜਲਾਸ ਹੈ ਜੋ, ਉਸ ਦਾ ਮਕਸਦ ਕੀ ਹੈ ਕਿ ਪਹਿਲਾਂ।
ਹਾਂਜੀ ਸਰ, ਜੋ ਅੱਜ ਆਪਾਂ ਆਮ ਇਜਲਾਸ ਤੇ ਪਹੁੰਚੇ ਹੋਗੇ ਤੇ ਤੁਹਾ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਚੀਮਾ, ਮੈਂ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਹਾਂਜੀ, ਜੋ ਅੱਜ ਇਜਲਾਸ ਤੇ ਪਹੁੰਚੇ, ਇਹਦੇ ਬਾਰੇ ਤੁਸੀਂ।
ਸਾਡਾ ਸਾਡੀ ਯੂਨੀਅਨ ਬਣੀ ਨੂੰ N F S A ਤਿੰਨ ਸੌ ਪਚਵੰਜਾ ਨੂੰ ਤਿੰਨ ਸਾਲ ਹੋ ਗਏ ਨੇ ਜੀ। ਇਹ ਸਾਡਾ ਪਹਿਲਾ ਇਜਲਾਸ ਆ। ਸ- ਸਾਰੇ ਮਤਲਬ ਟੀਮ ਸਾਡੀ ਅੱਜ ਪੰਜਾਬ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੇ ਡੀਪੂ ਹੋਲਡਰ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੇ ਨੇ ਸਾਰੇ।
ਤੇ ਉਹ ਆਪਣੇ ਸਰਕਾਰ ਪ੍ਰਤੀ ਤੁਹਾਡਾ ਕੀ ਕੀ ਸਮੱਸਿਆਵਾਂ ਨੇ ਡਿਪੂ ਹੋਲਡਰਾਂ ਨੂੰ ਜੀ?
ਸਰ ਸਰਕਾਰ ਦੇ ਪ੍ਰਤੀ ਸਾਨੂੰ ਕਾਫੀ ਮੁਸ਼ਕਲਾਂ ਨੇ ਅਤੇ ਇੱਕ ਹੁਣ ਜਿਹੜੀ ਨਵੀਂ ਆਈ ਆ ਮੁਸ਼ਕਲ, ਜਿੱਦਾਂ ਉਹਨਾਂ ਨੇ ਨਵੀਆਂ ਵਕੈਂਸੀਆਂ ਕੱਢੀਆਂ ਨੇ, ਕਿਉਂਕਿ ਉਹ ਦੋ ਸੌ, ਸਵਾ ਦੋ ਸੌ, ਢਾਈ ਸੌ ਕਾਰਡ 'ਤੇ ਵੀ ਉਹਨਾਂ ਨੇ ਇੱਕ ਇੱਕ ਡੀਪੂ ਹੋਰ ਅਲਾਟ ਕਰਤਾ ਅਤੇ ਸਾਡਾ ਕਮਿਸ਼ਨ ਆ ਜਿਹੜਾ ਉਹ ਬਹੁਤ ਥੋੜ੍ਹਾ ਤਕਰੀਬਨ ਆਲ ਇੰਡੀਆ ਵਿੱਚ ਜੋ ਡੀਪੂ ਹੋਲਡਰਾਂ ਦਾ ਹੈਗਾ ਵਾ, ਉਹਨਾਂ ਨੂੰ ਸਾਰਿਆਂ ਨੂੰ ਸਾਡਾ ਕਮਿਸ਼ਨ ਘੱਟ ਆ ਅਤੇ ਬਹੁਤ ਸਾਡੀਆਂ ਇਸ ਤਰ੍ਹਾਂ ਦੀਆਂ ਸਮੱਸਿਆ ਨੇ ਜੋ ਅੱਜ ਵਿਚਾਰਾਂਗੇ। ਸਾਡੇ ਪ੍ਰਧਾਨ ਜੀ ਆਏ ਹੋਏ ਨੇ ਪੰਜਾਬ ਦੇ, ਸ੍ਰੀ ਰੋਸ਼ਨ ਲਾਲ ਮਿੱਠੂ ਭੈਣ ਜੀ, ਇਸ ਇਹਨਾਂ ਦੇ ਵਿਚਾਰ ਅਸੀਂ ਸੁਣਾਂਗੇ। ਜੋ ਵੀ ਇਹਨਾਂ ਦਾ ਗਾਹਾਂ ਸਾਨੂੰ ਫੈਸਲਾ ਹੁਕਮ ਆ, ਅਸੀਂ ਉਸ ਤਰ੍ਹਾਂ ਉਹਨਾਂ ਨਿਭਾਵਾਂਗੇ।
Sukhwinder Singh ji Palaha D D S channel ਤੋਂ ਜੋ ਐਮ ਡੀ ਨੇ, ਉਹ ਸਾਡੇ ਦਰਮਿਆਨ ਪਹੁੰਚੇ ਹੋਏ ਆ। ਹਰਭਗਵਾਨ ਸਿੰਘ ਜੀ ਡੀ ਡੀ ਐਸ ਤੋਂ ਨਿਊਜ਼ ਚੈਨਲ ਦੇ ਜ਼ਿਲ੍ਹਾ ਇੰਚਾਰਜ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਸੋ ਅਸੀਂ ਪੱਤਰਕਾਰ ਵੀਰਾਂ ਦੇ ਔਰ ਚੈਨਲ ਵਾਲੇ ਵੀਰਾਂ ਦੇ ਵੈਲਫੇਅਰ ਐਸੋਸੀਏਸ਼ਨ ਤਿੰਨ ਸੌ ਪਚਵੰਜਾ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਡਾ ਪੰਜਾਬ ਦੇ ਵਿੱਚ ਨਾਂ ਰੋਸ਼ਨ ਕਰਨਾ। ਸੋ ਸਾਡੇ ਦਰਮਿਆਨ ਮਾਨਸਾ ਤੋਂ ਸੰਜੀਵ ਕੁਮਾਰ ਜੀ, ਹੈਪੀ ਗੋਇਲ ਜੀ ਮਾਨਸਾ ਤੋਂ, ਇਹ ਵੀ ਸਾਡੇ ਦਰਮਿਆਨ ਪਹੁੰਚੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਹ ਦੇ ਲਈ ਫੇਰ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਹੈ। ਰਜੇਸ਼ ਕੁਮਾਰ ਜੀ ਸਮਾਣਾ, ਇਹ ਵੀ ਸਾਡੇ ਦਰਮਿਆਨ ਪਹੁੰਚੇ ਆ। ਸੋ ਤੁਹਾਡਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। N F S A ਤਿੰਨ ਸੌ ਪਚਵੰਜਾ।
ਸਤਿ ਸ੍ਰੀ ਅਕਾਲ ਜੀ, ਡੀ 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 ਐਸ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਜੀ। ਮੈਂ ਤੁਹਾਡਾ ਹਰਭਗਵਾਨ ਸਿੰਘ ਜੀ ਚੀਮਾ। ਅੱਜ ਅਸੀਂ ਪਹੁੰਚੇ ਹਾਂ ਜੀ ਬੁਰਜ ਸੇਢਾ ਵਿਖੇ, ਜਿੱਥੇ N S F A depot holder union ਵੱਲੋਂ ਇੱਕ ਇਜਲਾਸ ਬੁਲਾਇਆ ਜਾ ਰਿਹਾ ਹੈ। ਇਜਲਾਸ ਦੇ ਵਿੱਚ ਜੋ ਵੀ ਪਹੁੰਚ ਰਹੇ ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਜਨਰਲ ਸੈਕਟਰੀ ਜੋ ਵੀ ਪਹੁੰਚ ਰਹੇ ਨੇ, ਉਹਨਾਂ ਨਾਲ ਤੁਹਾਨੂੰ ਸਿੱਧੀ ਗੱਲਬਾਤ ਦਿਖਾਵਾਂਗੇ ਅਤੇ ਇਜਲਾਸ ਦੇ ਵਿੱਚ ਜੋ ਵੀ ਨਵੀਆਂ ਨਿਯੁਕਤੀਆਂ ਹੋਣਗੀਆਂ, ਜੋ ਸਰਕਾਰ ਪ੍ਰਤੀ ਡੀਪੂ ਹੋਲਡਰਾਂ ਦਾ ਕੋਈ ਸੁਝਾਅ ਹੋਣਗੇ, ਉਹ ਵੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਜੀ। ਆਓ ਤੁਹਾਨੂੰ ਵਿਖਾਉਂਦੇ ਹਾਂ ਸਿੱਧਾ ਇਜਲਾਸ ਦੀ ਕਵਰੇਜ।
ਬਸ ਇੱਥੇ ਖੜ ਜਾਓ ਇੱਕ ਸਕਿੰਟ। ਆ ਨਾਲ ਹੋ ਜਾ ਮਾੜਾ ਜਿਹਾ, ਬਸ ਥੋੜੇ ਪਿੱਛੇ ਨੂੰ ਆ ਜਾਓ ਜੀ। ਆ ਖੜੇ ਇੱਕ minute sir please.
Satpal ji Garg, executive member, Mukesh Kumar ji Khanauri, Raman Kumar ji Verka Amritsar, Anil.
ਆ ਗਈ ਸਾਰਿਆਂ ਦੀ।
ਸਰ ਸਰ ਜਣੇ।
ਇੱਧਰ ਜੀ, ਇੱਧਰ।
ਹਾਂ, ਮੰਡੀ ਨੂੰ ਮੰਡੀ ਨੂੰ ਮੁੜ ਕੇ ਆਪਣੇ ਪਿੰਡ ਹੈ ਬੁਰਸਿੱਟ। ਅੱਜ ਤੁਸੀਂ ਲੇਟ ਹੋ ਗਏ, ਵਕੀਲ ਸਾਹਿਬ ਪਹੁੰਚਣ ਵਾਲੇ ਸੀ, ਲੇਟ ਹੋ ਗਏ।
ਐਗਜ਼ੀਕਿਊਟਿਵ ਮੈਂਬਰ ਹੁਣ ਆਏ ਨੇ।
ਹੋਰ ਕੀ?
ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ? ਪੁੱਛੋਗੇ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰੋਸ਼ਨ ਲਾਲ ਮਿੱਠੂ ਘੈਂਟ, Punjab President, Depot Holder Welfare Association, registered number ਤਿੰਨ ਸੌ ਪਚਵੰਜਾ।
ਹਾਂਜੀ ਸਰ, ਜਿਹੜਾ ਪਹਿਲਾ ਇਜਲਾਸ ਹੋ ਰਿਹਾ, ਇਹਦੇ ਵਿੱਚ ਕੀ ਕੀ?
ਸਭ ਤੋਂ ਪਹਿਲਾਂ ਸਾਡੀ ਮੈਨੇਜਮੈਂਟ ਬਣੀ ਨੂੰ ਤਿੰਨ ਸਾਲ ਹੋ ਗਏ। ਅੱਜ ਮੈਨੇਜਮੈਂਟ ਆਪਦੇ ਅਸਤੀਫੇ ਦੇਣ ਜਾ ਰਹੀ ਹੈ ਤੇ ਨਵੀਂ ਮੈਨੇਜਮੈਂਟ ਦਾ ਗਠਨ ਕੀਤਾ ਜਾਊਗਾ। ਜਿਵੇਂ ਅੱਜ ਸਾਰੀ ਸੰਗਤ, ਜਿੰਨੇ ਰਜਿਸਟਰਡ ਮੈਂਬਰ ਹੈ, ਅੱਜ ਸਾਰੇ ਇੱਥੇ ਪਹੁੰਚੇ ਹੈ। ਅੱਜ ਉਹਨਾਂ ਦੀ ਸਹਿਮਤੀ ਨਾਲ ਨਵੀਂ ਮੈਨੇਜਮੈਂਟ ਦਾ ਚੋਣ ਹੋਣੀ ਹੈ ਤੇ ਉਦੋਂ ਗਾਹਾਂ ਜਿਹੜੀ ਵੀ ਰੂਪਰੇਖਾ ਹੈ, ਉਦੋਂ ਗਾਹਾਂ ਨਾਪੀ ਜਾਣੀ ਹੈ।
ਕੀ ਡਿਪੂ ਹੋਲਡਰਾਂ ਦਾ ਕੋਈ ਸਰਕਾਰ ਪ੍ਰਤੀ ਕੋਈ?
ਇਸੇ ਤਿੰਨ ਸੌ ਪਚਵੰਜਾ ਗਠਨ ਹੋਣ ਦਾ ਮਕਸਦ ਹੀ ਇਹ ਹੈ ਵੀ ਜੋ ਸਰਕਾਰ ਪ੍ਰਤੀ ਗਤੀਵਿਧੀਆਂ ਚੱਲ ਰਹੀਆਂ ਤੇ ਜੋ ਸਰਕਾਰ ਸਾਡੇ ਨਾਲ ਅਣਹੋਣ ਅਣਸੁਖਾਵੀਂ ਘਟਨਾ ਵਾਪਰਾ ਰਹੀ ਹੈ, ਜਾਂ ਇੱਕ ਮਰਜ਼ੀ ਨਾਲ ਡਿਪੂ ਦੇਤਾ, ਮਰਜ਼ੀ ਨਾਲ ਬੰਦ ਕਰਤਾ, ਮਰਜ਼ੀ ਨਾਲ ਆਪਦੀ ਮਰਜ਼ੀ ਨਾਲ ਕੁਝ ਦਿੱਤਾ, ਕਮਿਸ਼ਨ ਦਿੱਤਾ ਨਾ ਦਿੱਤਾ, ਢਾਈ ਢਾਈ ਸਾਲ ਸਾਨੂੰ ਕਮਿਸ਼ਨ ਨਹੀਂ ਦੇ ਰਹੀ ਜਿਹੜੀ ਸਰਕਾਰ। Time to time National Food Security Act 'ਚ ਕੀ ਲਿਖਿਆ ਹੈ? ਅਗਰ ਜੇ ਕਿਸੇ ਦੀ ਦੋ ਸੌ ਕੁਆਂਟਲ ਕੁਆਂਟੀਟੀ ਹੈ ਤਾਂ ਕਾਨੂੰਨ ਦੇ ਵਿੱਚ ਪਹਿਲਾਂ ਲਿਖਿਆ ਵੀ ਜਿੱਦੇ ਨੈਟ ਨੈਟ ਤੇ ਕੁਆਂਟੀਟੀ ਬੋਲੂਗੀ, ਉਸੇ ਦੇ ਡਿਪੂ ਹੋਲਡਰ ਦੇ ਮਾਰਜਨ ਮਨੀ ਉਹਦੇ ਖਾਤੇ 'ਚ ਪੈਣਾ ਚਾਹੀਦਾ ਹੈ। ਪਰ ਇਹ ਵਧੀਕੀਆਂ ਸਰਕਾਰ ਤਿੰਨ ਤਿੰਨ ਸਾਲ, ਦੋ ਦੋ ਸਾਲ ਜਿਹੜਾ ਸਾਡਾ ਮਾਰਜਨ ਮਨੀ ਦੇ ਰਹੀ, ਇਹਦੇ ਸੰਘਰਸ਼ ਵਾਸਤੇ ਅੱਜ ਇਕੱਤਰ ਹੋਏ ਆ। ਨਵੀਂ ਮੈਨੇਜਮੈਂਟ ਜਿਹੜੀ ਵੀ ਚੁਣੀ ਜਾਊਗੀ, ਉਹਦੇ ਵੱਲੋਂ ਸੰਘਰਸ਼ ਵਿੱਢਿਆ ਜਾਊਗਾ ਸਰਕਾਰ ਦੇ ਖਿਲਾਫ।
ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਨੇ, ਸਰਕਾਰ ਤੱਕ ਪਹੁੰਚਣੀਆਂ ਚਾਹੀਦੀਆਂ?
ਸਾਨੂੰ ਘੱਟੋ ਘੱਟ ਅਗਰ ਜੇ ਗਰੀਬ ਵਾਸਤੇ ਸਰਕਾਰ ਨੇ ਸਤਾਈ ਰੁਪਏ ਤਰੇਹਠ ਪੈਸੇ ਦੀ ਕਣਕ ਪ੍ਰਤੀ ਜੀ ਪੰਜ ਕਿਲੋ ਰੱਖੀ ਹੈ, ਤਾਂ ਸਾਡਾ ਪਰਿਵਾਰ ਵੀ ਉਸੇ ਕੈਟਾਗਰੀਆਂ 'ਚ ਆਉਂਦਾ ਹੈ ਤੇ ਘੱਟੋ ਘੱਟ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਇੱਕ ਚਾਰ ਦੋ ਹਜ਼ਾਰ ਪੱਚੀ ਦੇ ਵਿੱਚ ਐਕਟ 'ਚ ਲਿਖਿਆ ਗਿਆ, ਅੱਜ ਐਕਟ ਦੇ ਵਿੱਚ ਮੂਵਮੈਂਟ ਹੋਈ ਹੈ ਵੀ ਘੱਟੋ ਘੱਟ ਇੱਕੀ ਤੋਂ ਇਕੱਤੀ ਹਜ਼ਾਰ ਰੁਪਈਆ ਹਰ ਇੱਕ ਡਿਪੂ ਹੋਲਡਰ ਨੂੰ ਮਿਲਣਾ ਚਾਹੀਦਾ ਹੈ। ਅੱਜ ਇਹਦੇ ਤੇ ਵੀ ਬਹਿਸ ਹੋਊਗੀ, ਵਕੀਲ ਸਾਹਿਬ ਆ ਰਹੇ ਆ। ਇਹ ਵੀ ਬਹੁਤ ਜਲਦੀ ਇੱਕ ਚਾਰ ਪੱਚੀ ਨੂੰ ਰਿਟ ਪਟੀਸ਼ਨ ਦਾਇਰ ਕਰਕੇ ਹਰ ਇੱਕ ਡਿਪੂ ਹੋਲਡਰ ਨੂੰ ਇੱਕੀ ਹਜ਼ਾਰ ਰੁਪਈਆ ਕਣਕ ਘਰੇ ਭੇਜ- ਭੇਜਣੀ ਹੈ, ਵੇਟ ਮਿਲਣਾ, ਗੱਟੇ ਗੱਟਿਆਂ ਦਾ ਵੇਟ ਮਿਲਣਾ। ਅੱਜ ਇਹ ਰੂਪਰੇਖਾ ਤੈਅ ਹੋ ਜੂਗੀ।
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਰੇ ਪੰਜਾਬ ਦੇ ਡਿਪੂ ਹੋਲਡਰ ਅੱਜ ਇਕੱਤਰ ਹੋਏ ਆ। ਜਿਹੜੀ ਸਾਡੀ ਐਸੋਸੀਏਸ਼ਨ ਤਿੰਨ ਸੌ ਪਚਵੰਜਾ ਦੇ ਰਜਿਸਟਰਡ ਮੈਂਬਰ ਹੈ, ਇਹਨਾਂ ਵੱਲੋਂ ਹਾਅ ਦਾ ਹੁੰਗਾਰਾ ਭਰਾ ਭਰਾ ਕੇ ਇਹ ਮੂਵਮੈਂਟ ਅੱਗੇ ਆਪਦਾ ਕਾਰਵਾਈ ਸ਼ੁਰੂ ਕਰੂਗੀ।
ਸਮੁੱਚੇ ਡਿਪੂ ਹੋਲਡਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿੰਨੇ ਵੀ ਪ੍ਰਧਾਨ ਸਾਹਿਬਾਨ ਅਤੇ ਬਲਾਕ ਪ੍ਰਧਾਨ ਸਾਹਿਬਾਨ ਪਹੁੰਚੇ ਨੇ, ਉਹ ਆਪੋ ਆਪਣੇ ਨਾਮ ਨੇ ਜਿਹੜੇ ਸਾਨੂੰ ਲਿਖਵਾਉਣ ਦੀ ਕਿਰਪਾਲਤਾ ਕਰੋ। ਪਟਿਆਲਾ ਜ਼ਿਲ੍ਹੇ ਤੋਂ ਸਾਡੇ ਦਰਮਿਆਨ ਬਲਾਕ ਸਮਾਣਾ ਤੋਂ ਬਲਾਕ ਪ੍ਰਧਾਨ ਸੁਖੇਸ਼ ਕੁਮਾਰ ਜੀ।
ਆ ਪਾ ਲਓ ਜੀ ਜਿਹਦੇ ਪਾਉਣੇ।
ਹਾਰ ਪਾ ਕੇ ਥੋੜਾ ਬਰਾਬਰ ਹੋ ਜਾ ਕਰੋ ਜੀ। ਆ ਜਾਓ ਜੀ, ਗਾਹਾਂ ਤੁਰੇ, ਗਾਹਾਂ ਤੁਰੇ ਆ ਨਾਲ ਹੋ ਜਾ ਕਰੋ ਸਰ। ਆ ਦੇਖੇ, ਆਜੋ ਵੀਰ ਜੀ। ਹਾਂਜੀ ਸਰ, ਖੜ ਜਾ ਕਰੋ ਇੱਕ ਮਿੰਟ ਪਲੀਜ਼। ਹਾਂਜੀ ਹਾਂਜੀ, ਸਾਹਮਣੇ ਦੇਖਿਓ ਸਰ। ਸਰ, ਉਹਨਾਂ ਨੂੰ ਅੱਗੇ ਕਰ ਲਓ।
ਸਰ, ਕੀ ਨਾਮ ਹੈ ਜੀ ਆਪਣਾ?
ਵਿਜੇ ਕੁਮਾਰ।
ਸਰ, ਅੱਜ ਇੱਥੇ ਇਜਲਾਸ ਹੋ ਰਿਹਾ, ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਤਾਂ ਐਸੀ ਉਮੀਦ ਹੀ ਨਹੀਂ ਸੀ ਕਿ ਇੰਨੀ ਜਨਤਾ ਇਕੱਠੀ ਹੋਈ ਹੋਏਗੀ ਤੇ ਇੰਨੇ ਬੰਦਿਆਂ ਦਾ ਏਕਾ ਹੈ, ਤੁਹਾਡੀ ਯੂਨਿਟੀ ਹੈ, ਤੁਸੀਂ ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਹੋ ਪੰਜਾਬ ਦੇ ਵਿੱਚ।
ਡਿਪੂ ਹੋਲਡਰ
ਡਿਪੂ ਹੋਲਡਰ ਐਸੋਸੀਏਸ਼ਨ ਬੜੀ ਤਕੜੀ ਐਸੋਸੀਏਸ਼ਨ ਹੈ, ਮਾਮੂਲੀ ਐਸੋਸੀਏਸ਼ਨ ਨਹੀਂ।
ਐਨ
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਇੱਥੇ?
ਮੈਸੇਜ ਇਹ ਹੈ ਕਿ ਜੀ ਜੇ ਤੁਸੀਂ ਪ੍ਰੋਫੈਸ਼ਨ ਇਹ ਪਕੜਿਆ ਹੈ ਤਾਂ ਇਹਨੂੰ ਛੱਡੋ ਨਾ, ਇਹ ਲਾਈਫ ਲੌਂਗ ਵਾਲਾ ਪ੍ਰੋਫੈਸ਼ਨ ਹੈ, ਜ਼ਿੰਦਗੀ ਭਰ ਤੁਹਾਨੂੰ ਸਾਥ ਦੇਊਗਾ, ਉਸ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਵੀ ਸਾਥ ਸੰਭਾਲ ਲੂਗਾ ਇਹ ਪ੍ਰੋਫੈਸ਼ਨ। ਸਿਰਫ ਇੱਕੋ ਹੀ ਗੱਲ ਹੈ, ਸਿੰਸੈਰਿਟੀ ਔਰ ਇਮਾਨਦਾਰੀ ਨਾਲ ਕੰਮ ਕਰੋ ਬਸ, ਹੋਰ ਕੁਛ ਨਹੀਂ। ਸਭ ਕੁਝ ਗਵਰਨਮੈਂਟ ਦੇ ਰਹੀ ਹੈ ਤੁਹਾਨੂੰ, ਸਭ ਕੁਝ ਦੇ ਰਹੀ ਹੈ ਗਵਰਨਮੈਂਟ, ਸਭ ਸਭ ਚੀਜ਼ ਦਾ ਪ੍ਰੋਵੀਜ਼ਨ ਹੈ।
ਸਰਕਾਰ
ਐਕਟ ਐਸਾ ਬਣਿਆ ਹੋਇਆ ਹੈ, ਹਰ ਚੀਜ਼ ਦੀ ਪ੍ਰੋਟੈਕਸ਼ਨ ਦਿੱਤੀ ਹੋਈ ਹੈ ਉਸ ਐਕਟ ਦੇ ਵਿੱਚ।
ਤੁਸੀਂ ਯੂਨੀਅਨ ਦਾ ਪੂਰਾ ਸਾਥ ਦਿਓਗੇ? ਕਿਤੇ ਵੀ ਦਿੱਕਤ ਵਗੈਰਾ ਸਰਕਾਰ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ ਅੱਜ ਕੱਲ੍ਹ ਇਹਨਾਂ ਫਿਰ।
ਮੈਂ ਖੁਦ ਬਣਾਈ ਹੈ ਇਹ ਐਸੋਸੀਏਸ਼ਨ, ਮੇਰੇ ਆਫਿਸ 'ਚ ਹੀ ਬਣੀ ਹੈ, ਸਾਰਾ ਕੁਝ ਸਭ ਮੇਰੇ ਆਫਿਸ ਦੇ ਵਿੱਚ ਹੀ ਹੋਇਆ, ਤਾਂ ਮੈਂ ਤਾਂ ਇਹਨਾਂ ਦੇ ਨਾਲ ਹਾਂ ਹਰ ਵਕਤ। ਮੈਂ ਐਸੋਸੀਏਸ਼ਨ ਦੇ ਖਿਲਾਫ ਤਾਂ ਕੁਛ ਚੱਲਣਾ ਨਹੀਂ, ਮੈਂ ਹਮੇਸ਼ਾ ਐਕਟ ਦੀ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਦੀ ਮਦਦ ਕਰਨੀ ਹੈ ਬਸ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਸਰ, ਅੱਜ ਇੱਥੇ ਪਹਿਲਾ ਇਜਲਾਸ ਸ਼ੁਰੂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਸਾਡਾ ਬੜੀ ਖੁਸ਼ੀ ਦੀ ਗੱਲ ਆ ਜੀ, ਸਾਢੇ ਤਿੰਨ ਸਾਲ ਬਾਅਦ ਸਾਡਾ ਪਹਿਲਾ ਆਮ ਇਜਲਾਸ ਸ਼ੁਰੂ ਹੋਇਆ ਹੋ ਰਿਹਾ ਜੀ, ਤੇ ਇਹਦੇ ਵਿੱਚ ਸਾਡਾ ਸਾਢੇ ਤਿੰਨ ਸਾਲ ਦਾ ਜੋ ਵੀ ਲੇਖਾ ਜੋਖਾ ਹੋਇਆ ਅੱਜ ਤੱਕ ਦਾ, ਉਹ ਸਾਰਾ ਅਸੀਂ ਇਹਦੇ ਵਿੱਚ ਕਰਨਾ ਹੈ। ਇਹ ਤੋਂ ਬਾ ਇਹ ਤੋਂ ਇਲਾਵਾ ਜਿਹੜੇ ਪੁਰਾਣੇ ਮੈਂਬਰ ਸੀਗੇ ਸਾਰੇ, ਉਹ ਸਾਰੇ ਅੱਜ ਤੋਂ ਬਾਅਦ ਉਹ ਨਹੀਂ ਹੋਣਗੇ, ਨਵੀਂ ਮੈਂਬਰਸ਼ਿਪ ਦੀ ਚੋਣ ਹੋਊਗੀ। ਜੋ ਵੀ ਸਾਡੇ ਐਗਜ਼ੀਕਿਊਟਿਵ ਮੈਂਬਰ ਹੋਣਗੇ, ਜਿਵੇਂ ਪ੍ਰਧਾਨ ਹੋ ਗਿਆ, ਜਨਰਲ ਸਕੱਤਰ ਹੋ ਗਿਆ, ਖਜ਼ਾਨਚੀ ਹੋ ਗਿਆ, ਸਾਰਿਆਂ ਦੀ ਨਵੀਂ ਚੋਣ ਹੋਣੀ ਹੈ।
ਵਕੀਲ ਸਾਹਿਬ ਅੱਜ ਮੁੱਖ ਮਹਿਮਾਨ ਆਏ ਨੇ, ਸਪੈਸ਼ਲ ਟਾਈਮ ਕੱਢ ਕੇ, ਕੀ ਕਹੋ?
ਸਾਨੂੰ ਵਕੀਲ ਸਾਹਿਬ ਤੇ ਬਹੁਤ ਹੀ ਮਾਣ ਹੈ ਜੀ, ਜਿਨ੍ਹਾਂ ਦੀ ਬਦੌਲਤ ਦੇ ਵਿੱਚ ਸਾਡੀ ਅੱਜ N F S A ਦੇ ਬਦੌਲਤ ਅਸੀਂ ਇੱਥੇ ਖੜ੍ਹੇ ਹਾਂ। ਇਹ ਸਾਡੇ ਵਕੀਲ ਸਾਹਿਬ ਜੀ ਦੀ ਦੇਣ ਹੀ ਹੈ।
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਥੀਆਂ ਨੂੰ ਮੈਸੇਜ ਵੀ ਸਾਰੇ ਭਾਈ ਜਿਵੇਂ ਆਪਾਂ ਪਹਿਲਾਂ ਚੱਲ ਰਹੇ, ਸਾਰੇ ਇੱਕ ਦੂਜੇ ਦੇ ਨਾਲ ਹੱਥ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰੋ, ਤਾਂ ਕਿ ਆਪਾਂ ਸਰਕਾਰ ਦੀਆਂ ਜੋ ਵੀ ਆਪਣੇ ਖਿਲਾਫ ਵਧੀਕੀਆਂ ਹੁੰਦੀਆਂ ਨੇ ਉਹਨਾਂ ਤੇ ਡ- ਡਟ ਕੇ ਲੜਾਈ ਕਰ ਸਕੀਏ।
ਤੁਹਾਡੀਆਂ ਮੁੱਖ ਮੰਗਾਂ ਕੀ ਨੇ ਸਰਕਾਰ ਤੱਕ ਪਹੁੰਚਾਉਣ?
ਸਾਡੀਆਂ ਮੁੱਖ ਮੰਗਾਂ ਤਾਂ ਸਾਨੂੰ ਇਹ ਹੈ ਵੀ ਜੋ ਕੁਛ ਵੀ ਸਰਕਾਰ ਐਟ ਪ੍ਰੈਜ਼ੈਂਟ ਜੋ ਲਾਗੂ ਕਰੇ, ਉਹੀ ਸਾਨੂੰ ਟਾਈਮ ਸਿਰ ਦੇਈ ਜਾਵੇ। ਕੋਈ ਨਹੀਂ ਸਾਨੂੰ ਤਾਂ ਸਰਕਾਰ ਟਾਈਮ ਸਿਰ ਦੇਣ ਨੂੰ ਤਿਆਰ ਹੈਗੀ। ਕਣਕ ਹੈ, ਕਣਕ ਨਹੀਂ ਮਿਲਦੀ ਸਮੇਂ ਸਿਰ। ਸਾਨੂੰ ਪਹਿਲੇ ਹੀ ਚੋਰ ਬਣਾ ਦਿੰਦੀ ਹੈ ਝੂਠੇ। ਪਹਿਲੀ ਅ, ਕਣਕ ਕਹਿੰਦੇ ਰਿਸੀਵ ਕਰ ਲਓ, ਪਰਚੀਆਂ ਕੱਟ ਦਿਓ, ਕਣਕ ਭੇਜਦੇ ਨਹੀਂ, ਜਦੋਂ ਕਿ ਕਾਨੂੰਨ ਦੇ ਬਿਲਕੁਲ ਹੀ ਉਲਟ ਹੈ। ਇਹ ਅਸੀਂ ਸਾਡੇ ਵਕੀਲ ਸਾਹਿਬ ਦੀ ਬਦੌਲਤ ਹੀ ਹੈ ਸਾਰਾ ਕੁਝ ਅਸੀਂ ਲੜਾਈਆਂ ਕਰਦੇ ਹਾਂ। ਹੋਰ ਵੀ ਅੱਗੇ ਸਾਡੇ ਚੱਲਦੇ ਕਮਿਸ਼ਨਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ, ਜੋ ਸਾਨੂੰ ਕਮਿਸ਼ਨਾਂ ਮਿਲੀਆਂ ਸਾਨੂੰ ਕੋਰਟ ਦੇ ਜ਼ਰੀਏ ਮਿਲੀਆਂ ਨੇ। ਹੋਰ ਵੀ ਜਿਹੜੀਆਂ ਸਾਡੀਆਂ ਡਿਪੂ ਹੋਲਡਰ ਨਾਲ ਸੰਬੰਧ, ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਸੀਗਾ। ਸਾਨੂੰ ਤਾਂ ਜਾਣ ਬੁੱਝ ਕੇ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੁੰਦੀ ਸੀ ਸਰਕਾਰ ਦੀ। ਹੁਣ ਸਾਨੂੰ ਇਸ ਚੀਜ਼ ਦਾ ਚਾਨਣ ਹੋ ਗਿਆ, ਸਾਨੂੰ ਜਾਗਰਤਾ ਵੀ ਆ ਗਈ ਵੀ ਕੀ ਕਰਨਾ, ਕੀ ਉਹ ਹੁੰਦਾ।
ਵੀਰ ਜੀ, ਸਾਈਡ ਤੇ ਹੋ ਜਾਓ।
ਆ ਲਫਾਫਾ ਸਾਈਡ ਤੇ ਕਰੋ ਸਰ, ਥੋੜਾ ਪਿੱਛੇ ਨੂੰ ਹੋ ਜਾਓ ਸਰ ਪਲੀਜ਼, ਥੋੜੇ ਥੋੜੇ ਹੋ ਜਾਓ ਜੀ।
ਖੁੱਲੇ ਖੁੱਲੇ ਬਣਾ
ਸਰ, ਸਾਹਮਣੇ ਦੇਖਿਓ ਪਲੀਜ਼।
ਪ੍ਰਧਾਨਗੀ ਦੇ ਦੇਣੇ ਨੇ ਤਾਂ ਆਪਾਂ ਉਹ ਰੋਸ਼ਨ ਲਾਲ ਮਿੱਠੂ ਘੈਂਟ ਨੂੰ ਹੀ ਦੇਣੇ ਨੇ, ਅਸੀਂ ਕਿਸੇ ਨੂੰ ਹੋਰ ਨਹੀਂ ਦੇਣੇ। ਇੱਕ ਮੈਂ ਨਾਅਰਾ ਲੈ ਕੇ ਉਸ ਤੋਂ ਬਾਅਦ ਸਮਾਪਤੀ ਕਰੂੰਗਾ। ਮਿੱਠੂ ਘੈਂਟ ਜਿੰਦਾਬਾਦ, ਮਿੱਠੂ ਘੈਂਟ ਜਿੰਦਾਬਾਦ। ਘੈਂਟ ਸਾਹਿਬ, ਤੁਹਾਨੂੰ ਸਾਰਿਆਂ ਦਾ ਅੱਜ ਹੱਥ ਖੜਾ ਹੋ ਰਿਹਾ ਹੈਗਾ ਕਿ ਦੁਬਾਰੇ ਆਉਣ ਵਾਲੇ ਤਿੰਨ ਸਾਲਾਂ ਖਾਤਰ ਤੁਹਾਨੂੰ ਹੀ ਪ੍ਰਧਾਨ। ਵੱਖ-ਵੱਖ ਜ਼ਿਲ੍ਹੇ ਬਲਾਕਾਂ ਤੋਂ ਆਏ ਡਿਪੂ ਹੋਲਡਰ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮੁੱਖ ਮਹਿਮਾਨ ਵਿਜੇ ਇੰਦਰ ਸਿੰਗਲਾ ਜੀ, ਜਿਨ੍ਹਾਂ ਨੇ ਕਿ ਆਪਾਂ ਨੂੰ ਇੰਨਾ ਇਕੱਠ ਕਰਨ ਖਾਤਰ, ਆਪਣਾ ਸਿਰ ਸਾਰਿਆਂ ਨਾਲੋਂ ਉੱਚਾ ਰੱਖਣ ਖਾਤਰ ਸਰਦਾਰ ਵਿਜੇ ਇੰਦਰ ਸਿੰਗਲਾ ਜੀ ਨੇ ਸਭ ਤੋਂ ਵੱਧ ਸਹਿਯੋਗ ਦਿੱਤਾ ਡੀਪੂ ਹੋਲਡਰਾਂ ਦਾ, ਕਿਉਂਕਿ ਸਭ ਤੋਂ ਪਹਿਲਾਂ ਇੱਕ ਪ੍ਰਧਾਨ ਹੋਰ ਵੀ ਆ ਜਿਹੜਾ ਕਿ ਰੋਜ਼ ਹੀ ਕਹਿ ਦਿੰਦਾ ਮੈਂ ਚੰਡੀਗੜ੍ਹ ਚੱਲਿਆ ਤੇ ਮੈਂ ਚੰਡੀਗੜ੍ਹ ਬੈਠਾ ਤੇ ਮੈਂ ਚੰਡੀਗੜ੍ਹ ਜਾ ਕੇ ਤੁਹਾਡੇ ਮਸਲੇ ਹੱਲ ਕਰਵਾਉਣਾ। ਬਾਈ ਜੀ, ਕੋਈ ਬਾਂਹ ਖੜੀ ਕਰਕੇ ਕਹੋ ਵੀ ਸਾਡਾ ਉਸ ਬੰਦੇ ਨੇ ਕੋਈ ਚੰਡੀਗੜ੍ਹ ਬੈਠੇ ਨੇ ਜਾਂ ਚੰਡੀਗੜ੍ਹ ਗਏ ਨੇ, ਕੋਈ ਮਸਲਾ ਹੱਲ ਕਰਵਾਇਆ? ਇੱਕ ਵੀ ਨਹੀਂ ਕਰਵਾਇਆ। ਮਸਲਾ ਹੱਲ ਕਰਵਾਇਆ ਸਾਡੇ ਬੱਬਰ ਸ਼ੇਰ ਸਰਦਾਰ ਰੋਸ਼ਨ ਲਾਲ ਮਿੱਠੂ ਘੈਂਟ ਨੇ, ਜਿਨ੍ਹਾਂ ਨੇ ਕਿ ਵਿਜੇ ਇੰਦਰ ਸਿੰਗਲਾ ਜੀ ਦੀ ਆਪਣੇ।